ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 52 ਹੁਕਮਾਂ ਦੇ ਵਿੱਚੋਂ ਅੱਜ ਸੱਤਵਾਂ ਹੁਕਮ ਹੈ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ, ਪੰਜ ਕਕਾਰਾਂ ਦੀ ਮਰਿਆਦਾ ਦਿ੍ਰੜ ਰੱਖਣੀ। ਪੰਜ ਕਕਾਰਾਂ ਦੇ ਵਿੱਚੋਂ ਸਭ ਤੋਂ ਪਹਿਲਾ ਹੁਕਮ ਹੈ ਕੇਸਾਂ ਦਾ। ਦਸਮ ਪਾਤਸ਼ਾਹ ਜੀ ਦੇ ਦਸਮ ਗ੍ਰੰਥ ਦੇ ਅੰਦਰ ਬਚਨ ਨੇ, ਨਿਸਾਨ ਸਿੱਖੀ ਈ ਪੰਜ ਹਰਫ ਅਸਕਾਫ, ਹਰਗਿਜ਼ ਨਾ ਬਾਸਦ ਈ ਪੰਜ ਮੁਆਫ। ਕੜਾ, ਕਾਰਦੋ, ਕੱਛ, ਕੰਘੇ ਵਿਦਾਂ, ਬਿਲਾ ਕੇਸ ਹੇਸ ਅਸਤ ਜੁਮਲੇ ਨਿਸਾਂ। ਹਰਫ ਹਕਾਇਤ ਅਸਤ ਅਜੀ ਪੰਜ ਕਾਫ, ਵਿਦਾਨੰਦ ਬਾਵਰ ਨਾ ਗੋਇਮ ਖਿਲਾਫ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਹਿਲੇ ਕਕਾਰ ਦੀ ਗੱਲ ਕਰਦੇ ਨੇ ਕੇਸਾਂ ਦੀ। ਸਿਰ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਜਿਹੜੇ ਕੇਸ ਨੇ ਸਾਬਤ ਸੂਰਤ ਰੱਖਣੇ ਨੇ, ਕਿਉਂਕਿ ਗੁਰਬਾਣੀ ਵੀ ਉਸ ਪਰਮਾਤਮਾ ਨੂੰ ਕੇਸਾਧਾਰੀ ਮੰਨਦੀ ਹੈ। ਕੇਸਾਧਾਰੀ ਹੋਣ ਦੇ ਸਬੂਤ ਨੇ ਸਾਬਤ ਸੂਰਤ ਦਸਤਾਰ ਸਿਰਾ। ਜਾਂ ਗੁਰਬਾਣੀ ਦੇ ਵਿੱਚ ਹੋਰ ਵੀ ਬਚਨ ਨੇ, ਸੋਹਣੇ ਨੱਕ ਜਿਨ ਲੰਬੜੇ ਵਾਲਾ, ਨਿਰਾਹਾਰੀ ਕੇਸਵ ਨਿਰਵੈਰਾ। ਇਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਗੁਰਬਾਣੀ ਦੇ ਅੰਦਰ ਪ੍ਰਮਾਤਮਾ ਨੂੰ ਕੇਸਾਧਾਰੀ ਹੋਣ ਦੇ ਸਬੂਤ ਬਖਸ਼ੇ ਨੇ। ਸੋ ਸੰਗਤਾਂ ਨੂੰ ਬੇਨਤੀ ਹੈ, ਜੋ 52 ਹੁਕਮਾਂ ਦੇ ਵਿੱਚੋਂ ਕੇਸਾਂ ਨੇ, ਸਿਰ ਤੋਂ ਪੈਰਾਂ ਤੱਕ ਸਾਬਤ ਸੂਰਤ ਰੱਖਣੇ ਨੇ, ਕੇਸਾਂ ਦੀ ਬੇਅਦਬੀ ਨਹੀਂ ਕਰਨੀ। ਅਤੇ ਮਹਾਰਾਜ ਦੀ ਕਿਰਪਾ ਦੇ ਨਾਲ ਦੋਨੋਂ ਸ਼ਾਮ ਸਵੇਰੇ ਕੇਸਾਂ ਦੇ ਵਿੱਚ ਕੰਘਾ ਕਰਨਾ ਹੈ, ਇਹ ਮਰਿਆਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।